ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਕੀ ਮਕਸਦ ਕੀ ਹੈ ਜੀ?
ਹਾਂਜੀ, ਇਹਦੇ ਵਿੱਚ ਸਪੈਸ਼ਲੀ ਤੁਹਾਨੂੰ ਜਿਹੜਾ ਅੱਜ ਬੁਲਾਇਆ ਗਿਆ, ਇਹ ਪਿਛਲੇ ਦਿਨੀ ਸਦਰ ਬਾਜ਼ਾਰ ਧੂਰੀ 'ਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਔਰਤ ਜੋ ਬਾਜ਼ਾਰ ਦੇ ਵਿੱਚ ਜਾ ਰਹੀ ਸੀ, ਉਹਦਾ ਝਪਟ ਮਾਰ ਕੇ ਉਹਦਾ ਪਰਸ ਖੋਹ ਲਿਆ ਸੀਗਾ ਅਤੇ ਉਹ ਡਿੱਗ ਗਈ ਸੀ, ਜਿਹਦੇ ਸੱਟਾਂ ਵੀ ਲੱਗੀਆਂ ਸੀ, ਜਿਹਦੇ ਸੰਬੰਧ 'ਚ ਅਸੀਂ ਕੇਸ ਦਰਜ ਕੀਤਾ ਸੀ ਉਸ ਲੜਕੀ ਦੇ ਭਰਾ ਆਪਣੇ ਪ੍ਰੇਮ ਕੁਮਾਰ ਰਤਨ ਦੇ ਬਿਆਨਾਂ ਦੇ ਆਧਾਰ 'ਤੇ। ਅਤੇ ਉਹਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚ ਇੱਕ ਹੈਗਾ ਮੁਹੰਮਦ ਸ਼ਾਮਿਦ, ਜਿਹੜਾ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਦੂਸਰਾ ਅਮਰਜੀਤ ਸਿੰਘ ਖੜਕਲੀ ਤੇ ਜਿਹੜਾ ਸ਼ੇਰਪੁਰ ਥਾਣੇ ਦੇ ਏਰੀਏ ਵਿੱਚ ਟਿੱਬੇ ਪਿੰਡ ਦਾ ਰਹਿਣ ਵਾਲਾ ਹੈ। ਅਤੇ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਤੇ ਜਿਹੜਾ ਇਹ ਬਰਾਮਦ ਇੱਕ ਮੋਟਰਸਾਈਕਲ ਜਿਹੜਾ ਵਰਤਿਆ ਸੀ ਵਾਰਦਾਤ 'ਚ ਉਹ ਹੈ। ਇਸ ਤੋਂ ਇਲਾਵਾ ਦੋ ਹੋਰ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਇਹਦੇ ਵਿੱਚ ਇੱਕ ਦੂਸਰਾ ਤੀਸਰਾ ਦੋਸ਼ੀ ਜਿਹੜਾ ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ ਅਤੇ ਉਹਦਾ ਮੈਂ ਨਾਂ ਅਜੇ ਸਾਹਮਣੇ ਤਾਂ ਨਹੀਂ ਲੈ ਰਿਹਾ ਕਿਉਂਕਿ ਉਹਨੂੰ ਅਸੀਂ ਅਰੈਸਟ ਕਰਕੇ ਹੀ ਨਸ਼ਰ ਕਰਾਂਗੇ। ਅਤੇ ਇਹ ਜਿਹੜਾ ਹੈ ਘਟਨਾ ਨੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਮਤਲਬ ਵੀ ਪਬਲਿਕ ਦੇ ਵਿੱਚ ਸਹਿਮ ਪਾਇਆ ਗਿਆ ਸੀਗਾ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ ਜਿਹੜੀ ਸਨੈਚਿੰਗ ਹੋਈ ਸੀ, ਅਤੇ ਉਹ ਸਾਨੂੰ ਵੀ ਇਹਦੀ ਬਹੁਤ ਜ਼ਿਆਦਾ ਚਿੰਤਾ ਸਾਡੇ ਸੀਨੀਅਰ ਅਫਸਰਾਂ ਵੱਲੋਂ, ਮਾਨਯੋਗ SSP ਸਾਹਿਬ ਵੱਲੋਂ ਵੀ ਕਾਫੀ ਜ਼ਿਆਦਾ ਮਤਲਬ ਵੀ ਸਾਨੂੰ ਵਾਰ-ਵਾਰ ਪੁੱਛਿਆ ਗਿਆ, ਤਾਂ ਅਸੀਂ ਪੂਰੀ ਮਿਹਨਤ ਕਰਕੇ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਅਤੇ ਇਸ ਤੋਂ ਇਲਾਵਾ ਇਹਨਾਂ ਦਾ ਅਜੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਅੱਜ, ਅਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਇਹਨਾਂ ਕੋਈ ਵਾਰਦਾਤਾਂ ਕੀਤੀਆਂ ਨੇ ਉਹ ਉਹਨਾਂ ਬਾਰੇ ਪਤਾ ਲੱਗ ਜਾਊਗਾ।
ਕੀ ਇਹਨਾਂ ਕੋਲ ਕੋਈ ਅਸਲਾ ਵਗੈਰਾ ਬਰਾਮਦ ਹੋਇਆ?
ਪਹਿਲਾਂ ਸਰ
ਨਹੀਂ, ਅਜੇ ਇਹਨਾਂ ਤੋਂ ਅਸਲਾ ਨਹੀਂ ਕੋਈ ਹੋਇਆ ਜੀ, ਅਤੇ ਇਹਨਾਂ ਦੀ ਅਜੇ ਪੁੱਛਗਿੱਛ ਜਾਰੀ ਹੈ। ਅੱਜ ਇਹ ਅਦਾਲਤ 'ਚ ਪੇਸ਼ ਕਰ ਰਹੇ ਨੇ ਰਿਮਾਂਡ ਲੈ ਕੇ, ਅਤੇ ਹੋਰ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਰਿਕਾਰਡ ਕਿਵੇਂ ਦਾ ਇਹਨਾਂ ਦਾ ਪਿਛਲਾ ਜੀ?
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ, ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ।